ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਆ ਕਰੋ। ਕਹਾਣੀ ਸੰਬੰਧੀ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਰੱਖਣੇ ਨਾ ਭੁੱਲਿਆ ਕਰੋ। ਆਪਣੀ ਅੱਜ ਦੀ ਕਹਾਣੀ ਇੱਕ ਪੇਂਡੂ ਪਰਿਵਾਰ ਨਾਲ ਸੰਬੰਧਿਤ ਕਹਾਣੀ ਆ। ਸੁਖਦੇਵ ਸਿੰਘ ਤੇ ਜਸਵੀਰ ਕੌਰ ਦਾ ਜਦੋਂ ਵਿਆਹ ਹੋਇਆ ਤਾਂ ਉਹਨਾਂ ਦੇ ਘਰ ਦੋ ਪੁੱਤਰ ਪੈਦਾ ਹੋਏ। ਉਹਨਾਂ ਨੇ ਆਪਣੇ ਪੁੱਤਰਾਂ ਦੀ ਬਹੁਤ ਵਧੀਆ ਪਰਵਰਿਸ਼ ਕੀਤੀ, ਵਧੀਆ ਸਕੂਲ ਦੇ ਵਿੱਚ ਪੜ੍ਹਾਏ। ਜਦੋਂ ਸੁਖਦੇਵ ਸਿੰਘ ਦੇ ਦੋਨੋਂ ਪੁੱਤਰ ਪੈਦਾ ਹੋਏ ਸੀ ਤਾਂ ਉਹਦੇ ਕੋਲ ਇੱਕ ਛੋਟੀ ਜਿਹੀ ਦੁਕਾਨ ਸੀ, ਪਰ ਆਪਣਾ ਪਰਿਵਾਰ ਵਧਦਾ ਵੇਖ ਕੇ ਸੁਖਦੇਵ ਸਿੰਘ ਤੇ ਜਸਵੀਰ ਕੌਰ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਤੇ ਮਿਹਨਤ ਕਰਕੇ ਉਹਨੇ ਆਪਣਾ ਕਾਰੋਬਾਰ ਵਧਾ ਕੇ ਦੋ ਵੱਡੇ ਸ਼ੋਰੂਮ ਬਣਾ ਲਏ ਤੇ ਸ਼ਹਿਰ ਦੇ ਵਿੱਚ ਇੱਕ ਕੋਠੀ ਲੈ ਲਈ, ਕਿਉਂਕਿ ਉਹਨੂੰ ਪਤਾ ਸੀ ਕਿ ਅੱਗੇ ਦੀ ਪੜ੍ਹਾਈ ਹੈ ਜਿਹੜੀ ਉਹ ਸ਼ਹਿਰ ਦੇ ਵਿੱਚ ਰਹਿ ਕੇ ਹੋਊਗੀ, ਤੇ ਉਹ ਆਪਣੇ ਮੁੰਡਿਆਂ ਨੂੰ ਲੈ ਕੇ ਸ਼ਹਿਰ ਦੇ ਵਿੱਚ ਸ਼ਿਫਟ ਹੋ ਗਿਆ। ਸ਼ਹਿਰ ਦੇ ਖਰਚੇ ਬੜੇ ਸੀ, ਪਰ ਫਿਰ ਵੀ ਸੁਖਦੇਵ ਸਿੰਘ ਤੇ ਜਸਵੀਰ ਕੌਰ ਸਖਤ ਮਿਹਨਤ ਕਰਦੇ। ਉਹਨਾਂ ਨੇ ਆਪਣਾ ਕਾਰੋਬਾਰ ਇੰਨਾ ਕੁ ਵਧਾ ਲਿਆ ਕਿ ਉਹ ਆਪਣੇ ਬੱਚਿਆਂ ਨੂੰ ਵਧੀਆ ਪੜ੍ਹਾ ਸਕਦੇ ਸੀ। ਉਹਨਾਂ ਦੇ ਬੱਚੇ ਵੱਡੇ ਹੋਏ, ਪੜ੍ਹਾਈ ਦੇ ਵਿੱਚ ਹੁਸ਼ਿਆਰ ਨਿਕਲੇ। ਇਸ ਗੱਲ ਦਾ ਸੁਖਦੇਵ ਸਿੰਘ ਨੂੰ ਬਹੁਤ ਮਾਣ ਰਹਿੰਦਾ ਸੀ। ਸੁਖਦੇਵ ਸਿੰਘ ਦੇ ਬੱਚੇ ਡਿਗਰੀਆਂ ਕਰ ਗਏ। ਡਿਗਰੀਆਂ ਕਰਨ ਤੋਂ ਬਾਅਦ ਉਹ ਨੌਕਰੀ ਦੀ ਟਰਾਈ ਕਰਨ ਲੱਗੇ ਤੇ ਸੁਖਦੇਵ ਸਿੰਘ ਕਹਿੰਦਾ ਕਿ ਨੌਕਰੀ ਤਾਂ ਮਿਲੇ ਨਾ ਮਿਲੇ ਹਨਾ, ਚਲੋ ਉਹ ਤਾਂ ਬਾਅਦ ਦੀ ਗੱਲ ਆ, ਪਰ ਤੁਸੀਂ ਇੱਕ ਇੱਕ ਸ਼ੋਅਰੂਮ ਸੰਭਾਲ ਲਓ, ਵੀ ਹੁਣ ਮੇਰੇ ਤੋਂ ਜ਼ਿਆਦਾ ਕੰਮ ਨਹੀਂ ਹੁੰਦਾ, ਮੇਰੇ ਤੋਂ ਇੰਨਾ ਸਟ੍ਰੈਸ ਨਹੀਂ ਝੱਲਿਆ ਜਾਂਦਾ। ਚਲੋ ਦੋਨਾਂ ਮੁੰਡਿਆਂ ਨੇ ਇੱਕ ਇੱਕ ਸ਼ੋਅਰੂਮ ਸੰਭਾਲ ਲਿਆ ਤੇ ਉਹਨਾਂ ਨੇ ਕੰਮ ਆ ਜਿਹੜਾ ਸਾਰਾ ਆਪਣੇ ਹੱਥ ਦੇ ਵਿੱਚ ਕਰ ਲਿਆ। ਸ਼ੋਅਰੂਮ ਤੋਂ ਵਧੀਆ ਇਨਕਮ ਆਉਂਦੀ ਸੀ। ਹੌਲੀ ਹੌਲੀ ਪਰਿਵਾਰ ਵਧਿਆ, ਅੱਗੋਂ ਨੂੰਹਾਂ ਦੇ ਵੀ ਦੋ ਦੋ ਬੱਚੇ ਹੋ ਗਏ। ਜਦੋਂ ਪਰਿਵਾਰ ਵਧ ਜਾਂਦਾ ਤਾਂ ਫਿਰ ਇੱਕ ਘਰ ਦੇ ਵਿੱਚ ਗੁਜ਼ਾਰਾ ਮੁਸ਼ਕਲ ਹੋ ਜਾਂਦਾ। ਨਿੱਕੀ ਨਿੱਕੀ ਗੱਲ ਤੇ ਦਰਾਣੀ ਜਠਾਣੀ ਦੀ ਕਦੇ ਕਿਚ ਕਿਚ ਹੋ ਜਾਂਦੀ ਤਾਂ ਮੁੰਡੇ ਅੱਕ ਜਾਂਦੇ। ਮੁੰਡੇ ਆਪਣੇ ਬਾਪੂ ਨੂੰ ਕਹਿੰਦੇ ਵੀ ਬਾਪੂ, ਇੱਕ ਕੋਠੀ ਤਾਂ ਤੂੰ ਸ਼ਹਿਰ ਦੇ ਵਿੱਚ ਲੈ ਲਈ, ਵੀ ਇੱਕ ਜਾਣੇ ਦੀ ਤਾਂ ਸਾਡੀ ਹੋ ਗਈ, ਇੱਕ ਕੋਠੀ ਤੂੰ ਸਾਨੂੰ ਹੋਰ ਬਣਾ ਦੇ। ਤਾਂ ਉਹਦਾ ਬਾਪੂ ਕਹਿੰਦਾ ਵੀ ਦੇਖ ਪੁੱਤ, ਜਿੰਨੀ ਵੀ ਮੇਰੇ ਕੋਲੇ ਜਮ੍ਹਾਂ ਪੂੰਜੀ ਸੀ ਮੈਂ ਸਾਰੀ ਤੁਹਾਡੇ ਤੇ ਲਾ ਚੁੱਕਿਆ, ਐਡੇ ਐਡੇ ਤੁਹਾਨੂੰ ਸ਼ੋਰੂਮ ਬਣਾ ਕੇ ਦੇਤੇ, ਵੀ ਹੁਣ ਤੁਸੀਂ ਦੋਨੋਂ ਭਰਾ ਰਲ ਕੇ ਇੱਕ ਕੋਠੀ ਬਣਾਓ ਤੇ ਦੋਨੋਂ ਜਾਣੇ ਇੱਕ ਇੱਕ ਰੱਖ ਲਓ, ਵੀ ਮੇਰੇ ਕੋਲੇ ਜਿਹੜੇ ਚਾਰ ਪੈਸੇ ਆ ਮੈਂ ਆਪਣੇ ਬੁਢਾਪੇ ਵਾਸਤੇ ਰੱਖੇ ਆ। ਤਾਂ ਪੁੱਤ ਕਹਿੰਦੇ ਵੀ ਦੇਖ ਬਾਪੂ, ਤੇਰੇ ਬੁਢਾਪੇ ਦਾ ਸਹਾਰਾ ਅਸੀਂ ਹੈਗੇ ਤਾਂ ਹੈਗੇ ਆ, ਜਿਹੜਾ ਸਾਡਾ ਕਾਰੋਬਾਰ ਆ ਇਹਦੇ ਨਾਲ ਆਪਾਂ ਗੁਜ਼ਾਰਾ ਕਰਾਂਗੇ, ਅਸੀਂ ਤੈਨੂੰ ਥੋੜ੍ਹੀ ਨਾ ਛੱਡਾਂਗੇ ਕਿਤੇ। ਤੂੰ ਐਂ ਕਰ, ਜਿਹੜੇ ਪੈਸੇ ਹੈਗੇ ਆ ਤੂੰ ਲਾ ਦੇ। ਉਹ ਕਹਿੰਦਾ ਕਿ ਮੇਰੇ ਕੋਲੇ ਇੰਨੇ ਪੈਸੇ ਹੈ ਨਹੀਂ, ਮੇਰੇ ਕੋਲੇ ਥੋੜ੍ਹੇ ਪੈਸੇ ਆ। ਉਹ ਕਹਿੰਦੇ ਵੀ ਜਿਵੇਂ ਮਰਜ਼ੀ ਕਰ, ਤੂੰ ਕੁਛ ਫੜ ਲੈ ਕਿਸੇ ਤੋਂ, ਵੀ ਅਸੀਂ ਹੌਲੀ ਹੌਲੀ ਕਰਜ਼ ਲਾਹ ਦਿਆਂਗੇ। ਚਲੋ ਭਾਈ, ਸੁਖਦੇਵ ਸਿੰਘ ਦੀ ਘਰਵਾਲੀ ਜਸਵੀਰ ਕੌਰ ਆਪਣੇ ਪਤੀ ਨੂੰ ਕਹਿੰਦੀ ਵੀ ਆਪਣੀ ਜਮ੍ਹਾਂ ਪੂੰਜੀ ਅਸਲ ਤਾਂ ਆਪਣੀ ਔਲਾਦ ਆ, ਵੀ ਜੇ ਔਲਾਦ ਹੀ ਨਾ ਚੱਜ ਦੀ ਹੋਵੇ ਫਿਰ ਜਮ੍ਹਾਂ ਪੂੰਜੀ ਵੀ ਕੀ ਕਰੂਗੀ। ਵੀ ਚੱਲ ਐਂ ਕਰੋ ਵੀ ਜਿਹੜੇ ਆਪਣਾ ਪੈਸੇ ਪਏ ਹੈਗੇ ਉਹ ਆਪਾਂ ਲਾ ਦਿੰਦੇ ਹਾਂ ਤੇ ਕੁਛ ਆਪਾਂ ਐਂ ਕਰਦੇ ਹਾਂ ਵੀ ਕਰਜ਼ਾ ਲੈ ਲੈਂਦੇ ਹਾਂ। ਚਲੋ ਸੁਖਦੇਵ ਸਿੰਘ ਆਪਣੀ ਪਤਨੀ ਦੀ ਗੱਲ ਮੰਨ ਗਿਆ ਤੇ ਉਹਨੇ ਕੁਛ ਕੁ ਕਰਜ਼ਾ ਲੈ ਲਿਆ, ਕੁਛ ਜਿਹੜੇ ਪੈਸੇ ਹੈਗੇ ਸੀ ਉਹ ਲਾ ਕੇ ਇੱਕ ਪਲਾਟ ਲਿਆ ਸੀ ਜਿਹੜਾ, ਉਹਦੇ ਵਿੱਚ ਵਧੀਆ ਕੋਠੀ ਬਣਾਤੀ। ਹੁਣ ਦੋਨਾਂ ਮੁੰਡਿਆਂ ਨੇ ਇੱਕ ਇੱਕ ਕੋਠੀ ਸਾਂਭ ਲਈ। ਦੋਨਾਂ ਮੁੰਡਿਆਂ ਦੇ ਅੱਗੇ ਬੱਚੇ ਸੀ, ਉਹ ਵੀ ਪੜ੍ਹਨ ਜਾਂਦੇ ਸੀ।
ਜਦੋਂ ਹੀ ਸੁਖਦੇਵ ਸਿੰਘ ਦੇ ਹੱਥ ਖਾਲੀ ਹੋ ਗਏ ਤੇ ਉਹਦੇ ਸਿਰ ਕਰਜ਼ਾ ਚੜ੍ਹ ਗਿਆ, ਤਾਂ ਪੁੱਤਾਂ ਨੂੰਹਾਂ ਦਾ ਵਿਵਹਾਰ ਸੀ ਉਹਦੇ ਪ੍ਰਤੀ ਬਦਲ ਗਿਆ। ਜੇ ਤਾਂ ਉਹ ਵੱਡੀ ਨੂੰਹ ਦੇ ਜਾਂਦਾ, ਉਹ ਕਿਚ-ਕਿਚ ਕਰਦੀ ਰਹਿੰਦੀ, ਤੇ ਜੇ ਛੋਟੀ ਵੱਲ ਜਾਂਦਾ, ਉਹ ਵੀ ਕਿਚ-ਕਿਚ ਕਰਦੀ। ਇੱਕ ਦਿਨ ਸੁਖਦੇਵ ਸਿੰਘ ਨੇ ਆਪਣੀ ਵੱਡੀ ਨੂੰਹ ਨੂੰ ਕਿਹਾ ਕਿ ਪੁੱਤ, ਮੈਨੂੰ ਚਾਹ ਦਾ ਕੱਪ ਬਣਾ ਕੇ ਦੇ ਦੇ ਤੇ ਮੇਰਾ ਸਿਰ ਦਰਦ ਕਰੀ ਜਾਂਦਾ। ਉਹਦੀ ਨੂੰਹ ਕਹਿੰਦੀ ਵੀ ਡੈਡੀ ਜੀ, ਮੇਰੇ ਕੋਲ ਇੰਨਾ ਸਮਾਂ ਨਹੀਂ ਹੈਗਾ, ਮੈਂ ਤਾਂ ਆਪਣੀਆਂ ਸਹੇਲੀਆਂ ਨਾਲ ਪਾਰਟੀ ਤੇ ਚੱਲੀ ਆਂ। ਉਹ ਕਹਿੰਦਾ, ਧੀਏ, ਪਾਰਟੀ ਤੇ ਤਾਂ ਚਲੀ ਜਾਈਂ, ਤੂੰ ਉੱਥੇ ਫਿਰ ਤਿੰਨ ਚਾਰ ਘੰਟੇ ਲਾ ਆਵੇਂਗੀ, ਵੀ ਤੇਰੀ ਸੱਸ ਦੀ ਤਬੀਅਤ ਠੀਕ ਨਹੀਂ, ਨਹੀਂ ਤਾਂ ਇਹ ਬਣਾ ਦਿੰਦੀ ਚਾਹ। ਉਹ ਕਹਿੰਦੀ, ਦੇਖੋ ਡੈਡੀ ਜੀ, ਤੁਸੀਂ ਸਾਰਾ ਦਿਨ ਵਿਹਲੇ ਨਾ ਹੁਕਮ ਨਾ ਚਲਾਇਆ ਕਰੋ। ਮੇਰੀ ਮੰਮੀ ਦੀ ਤਬੀਅਤ ਨੂੰ ਕੁਛ ਨਹੀਂ ਹੋਇਆ, ਇਹ ਤਾਂ ਬਸ ਐਵੇਂ ਟਲਦੇ ਰਹਿੰਦੇ ਆ। ਕੀ ਤੁਸੀਂ ਦੋਨੋਂ ਜਾਣੇ ਆਪਣੀ ਇੱਕ ਕੱਪ ਚਾਹ ਨਹੀਂ ਬਣਾ ਕੇ ਪੀ ਸਕਦੇ? ਚਲੋ, ਜਸਵੀਰ ਕੌਰ ਆਪਣੇ ਪਤੀ ਨੂੰ ਕਹਿੰਦੀ ਕਿ ਕੋਈ ਗੱਲ ਨਹੀਂ, ਮੈਂ ਆਪੇ ਬਣਾ ਲੂੰ ਚਾਹ। ਜਸਵੀਰ ਕੌਰ ਦੀ ਨੂੰਹ ਤਿਆਰ ਹੋਣ ਚਲੀ ਗਈ ਤੇ ਜਸਵੀਰ ਕੌਰ ਰਸੋਈ ਦੇ ਵਿੱਚ ਚਾਹ ਬਣਾਉਣ ਗਈ ਤਾਂ ਉਹ ਤੋਂ ਕੱਪ ਟੁੱਟ ਗਿਆ। ਬਜ਼ੁਰਗ ਸੀ, ਹੱਥ ਕੰਬਦੇ ਸੀ, ਉਹ ਜਦੋਂ ਚੱਕਣ ਲੱਗੀ ਟੁੱਟ ਗਿਆ। ਤੇ ਨੂੰਹ ਨਾ ਕੱਪ ਟੁੱਟਣ ਦੀ ਆਵਾਜ਼ ਸੁਣ ਕੇ ਰਸੋਈ 'ਚ ਆਈ, ਚਾਹ ਡੁੱਲ ਗਈ ਤੇ ਕੱਪ ਟੁੱਟਿਆ ਪਿਆ ਸੀ। ਤੇ ਜਸਵੀਰ ਕੌਰ ਦੀ ਵੱਡੀ ਨੂੰਹ ਆਪਣੀ ਸੱਸ ਨੂੰ ਬੋਲਣ ਲੱਗ ਗਈ, ਕਹਿੰਦੀ, ਜੇ ਤਾਂ ਤੁਸੀਂ ਕਦੇ ਇਹੋ ਜਿਹਾ ਕੁਝ ਵੇਖਿਆ ਹੋਵੇ ਫਿਰ ਤਾਂ ਤੁਹਾਨੂੰ ਵਰਤਣਾ ਆਵੇ, ਕੀ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਕੱਪ ਕਿੰਨੇ ਮਹਿੰਗੇ ਸੀ, ਤੁਸੀਂ ਹੱਥ 'ਚੋਂ ਛੱਡਤਾ। ਉਹ ਕਹਿੰਦੀ, ਧੀਏ, ਗੁੱਸਾ ਨਾ ਕਰ, ਵੀ ਮੇਰੇ ਕਿਹੜਾ ਸਾਰੇ ਦੀ ਗੱਲ ਆ, ਵੀ ਮੇਰੀ ਸਿਹਤ ਠੀਕ ਨਹੀਂ, ਮੇਰੇ ਹੱਥ ਕੰਬਦੇ ਸੀ ਵੀ ਤਾਂ ਕੱਪ ਡਿੱਗ ਪਿਆ। ਸਾਰਾ ਦਿਨ ਕਹਿੰਦੀ ਵਿਹਲਿਆਂ ਨੂੰ ਚਾਹ ਦੇ ਦਿਓ, ਰੋਟੀ ਦੇ ਦਿਓ, ਇਹ ਫਿਰ ਵੀ ਢਿੱਡ ਨਹੀਂ ਭਰਦਾ। ਕਾਫੀ ਕੁਛ ਉਹ ਬੋਲੀ ਤੇ ਜਸਵੀਰ ਕੌਰ ਚੁੱਪ ਕਰਕੇ ਬਾਹਰ ਆ ਗਈ ਤੇ ਆਪਣੇ ਘਰ ਵਾਲੇ ਨੂੰ ਆ ਕੇ ਕਹਿੰਦੀ ਵੀ ਤੈਥੋਂ ਵੀ ਰਿਹਾ ਨਹੀਂ ਜਾਂਦਾ ਚਾਹ ਬਿਨਾਂ, ਕੀ ਤੇਰੀ ਜਾਨ ਨਿਕਲਦੀ ਸੀ ਚਾਹ ਬਿਨਾਂ? ਉਹ ਕਹਿੰਦਾ ਵੀ ਕੀ ਗੱਲ ਹੋ ਗਈ? ਤੇ ਉਹ ਰੋਣ ਲੱਗ ਗਈ ਤੇ ਉਹਦੀ ਨੂੰਹ ਪਿੱਛੇ ਆ ਕੇ ਬੁੜਬੁੜ ਫੇਰ ਕਰਨ ਲੱਗ ਗਈ। ਸੁਖਦੇਵ ਸਿੰਘ ਆਪਣੀ ਨੂੰਹ ਨੂੰ ਕਹਿੰਦਾ, ਧੀਏ, ਚਾਹ ਦਾ ਕੱਪ ਹੀ ਮੰਗਿਆ ਸੀ, ਕੋਈ ਜਾਨ ਤਾਂ ਨਹੀਂ ਮੰਗ ਲਈ ਸੀ, ਵੀ ਜੇ ਨਹੀਂ ਦੇਣੀ ਸੀ ਚੱਲ ਚੁੱਪ ਕਰ ਜਾਂਦੀ, ਵੀ ਹੁਣ ਤੂੰ ਬੋਲ ਨਾ, ਮੈਂ ਤੈਨੂੰ ਕਹਿ ਤਾ ਸੀ ਨਾ ਵੀ ਤੇਰੀ ਸੱਸ ਦੀ ਤਬੀਅਤ ਠੀਕ ਨਹੀਂ, ਚੱਲ ਮੈਂ ਤਾਂ ਚਾਹ ਪੀਂਦਾ ਹੀ ਨਹੀਂ। ਚੱਲ ਉਹਨੇ ਐਂ ਕਹਿ ਕੇ ਆਪਣੀ ਨੂੰਹ ਚੁੱਪ ਕਰਕੇ ਤੋਰਤੀ। ਉਹਦੀ ਨੂੰਹ ਉਸ ਤੋਂ ਬਾਅਦ ਪਾਰਟੀ ਤੇ ਚਲੀ ਗਈ। ਜਸਵੀਰ ਕੌਰ ਦਾ ਮਨ ਸਾਰਾ ਦਿਨ ਖਰਾਬ ਰਿਹਾ। ਉਹ ਕਹਿੰਦੀ ਵੀ ਕੀ ਆਪਾਂ ਇਹ ਦਿਨ ਵੇਖਣ ਨੂੰ ਇਹਨਾਂ ਨੂੰ ਪਾਲ ਪੋਸ ਕੇ ਵੱਡੇ ਕੀਤਾ ਸੀ। ਸਮਾਂ ਲੰਘਦਾ ਗਿਆ। ਜਸਵੀਰ ਕੌਰ ਤੇ ਸੁਖਦੇਵ ਸਿੰਘ ਨੂੰ ਇਹ ਸੀ ਕਿ ਜਿਹੜਾ ਕਰਜ਼ਾ ਲਿਆ ਸੀ ਉਹ ਮੁੰਡੇ ਲਾਹੁਣਗੇ, ਪਰ ਮੁੰਡੇ ਨੂੰਹਾਂ ਕਹਿੰਦੇ ਸੀ ਕਿ ਸਾਡਾ ਜਿਹੜਾ ਖਰਚਾ ਉਹ ਬਹੁਤ ਜ਼ਿਆਦਾ ਗਾ, ਜਿਹੜਾ ਕਰਜ਼ਾ ਤੁਸੀਂ ਲਿਆ ਭਾਵੇਂ ਸਾਨੂੰ ਘਰ ਪਾ ਕੇ ਦਿੱਤਾ, ਉਹ ਉਤਾਰਨਾ ਤੁਹਾਡਾ ਫਰਜ਼ ਆ। ਤੁਹਾਡਾ ਫਰਜ਼ ਬਣਦਾ ਸੀ ਕਿ ਤੁਹਾਡੇ ਦੋ ਪੁੱਤ ਨੇ, ਤੁਸੀਂ ਉਹਨਾਂ ਦੋਵਾਂ ਨੂੰ ਅਲੱਗ-ਅਲੱਗ ਕੋਠੀਆਂ ਬਣਾ ਕੇ ਦਿਓ। ਸਾਡੇ ਕੋਲ ਪੈਸਾ ਹੈ ਨਹੀਂ, ਜਿਹਦਾ ਦੇਣਾ ਲੈਣਾ ਤੁਸੀਂ ਆਪੇ ਦਿਓ। ਛੇ ਕੁ ਮਹੀਨੇ ਤਾਂ ਲੰਘੇ, ਛੇ ਮਹੀਨਿਆਂ ਬਾਅਦ ਦੇਣ ਲੈਣ ਵਾਲੇ ਸੁਖਦੇਵ ਸਿੰਘ ਨੂੰ ਪਾਉਣ ਲੱਗੇ, ਕਿਉਂਕਿ ਜਦੋਂ ਸੁਖਦੇਵ ਸਿੰਘ ਨੇ ਕਰਜ਼ਾ ਲਿਆ ਸੀ ਉਹਨੇ ਛੇ ਕੁ ਮਹੀਨੇ ਤਾਂ ਲਾਰੇ ਲੱਪਿਆਂ 'ਚ ਲੰਘਾਏ, ਪਰ ਜਦੋਂ ਉਹਨੂੰ ਇਹ ਪਤਾ ਲੱਗਿਆ ਵੀ ਮੇਰੇ ਨੂੰਹ ਪੁੱਤ ਮੇਰਾ ਲਿਆ ਹੋਇਆ ਕਰਜ਼ਾ ਨਹੀਂ ਲਾਹੁਣ, ਤਾਂ ਉਹਦੀ ਘਰ ਵਾਲੀ ਜਸਵੀਰ ਕੌਰ ਕਹਿੰਦੀ, ਐਂ ਕਰ, ਜਿਹੜੀ ਇੱਕ ਕਿੱਲਾ ਜ਼ਮੀਨ ਆ ਪਿੰਡ ਦੇ ਵਿੱਚ, ਉਹਨੂੰ ਵੇਚ ਕੇ ਆਪਾਂ ਕਰਜ਼ਾ ਲਾਹ ਦਿੰਨੇ ਆ। ਤਾਂ ਸੁਖਦੇਵ ਸਿੰਘ ਕਹਿੰਦਾ ਕਿ ਉਹ ਤਾਂ ਮੇਰੇ ਪਿਓ ਦੀ ਨਿਸ਼ਾਨੀ ਆ, ਵੀ ਜੱਦੀ ਪੁਸ਼ਤੀ ਜ਼ਮੀਨ ਮੈਂ ਕਿਵੇਂ ਵੇਚ ਦਿਆਂ। ਜਸਵੀਰ ਕੌਰ ਕਹਿੰਦੀ, ਫਿਰ ਤੂੰ ਵਿਆਜ ਪਵਾਈ ਚੱਲ, ਵੀ ਆਖਰ ਨੂੰ ਤੈਨੂੰ ਤੋੜ ਤੋੜ ਕੇ ਖਾ ਲੈਣਗੇ ਦੇਣ ਲੈਣ ਵਾਲੇ, ਤੂੰ ਕਿਉਂ ਟੈਨਸ਼ਨ ਲਈ ਆ, ਕੁਛ ਨਹੀਂ ਹੁੰਦਾ, ਤੂੰ ਵੇਚ ਦੇ। ਚਲੋ ਸੁਖਦੇਵ ਸਿੰਘ ਨੇ ਇੱਕ ਕਿੱਲਾ ਜ਼ਮੀਨ ਵੇਚ ਕੇ ਸਾਰਾ ਕਰਜ਼ਾ ਲਾਤਾ।
ਉਹਦੇ ਨਾ ਵੱਡੇ ਨੂੰਹ ਪੁੱਤ ਦਾ ਇੱਕ ਮੁੰਡਾ ਸੀ, ਜਿਹਦਾ ਨਾਮ ਰਾਜੂ ਸੀ। ਰਾਜੂ ਨੂੰ ਪਤਾ ਸੀ ਕਿ ਮੇਰੇ ਮੰਮੀ ਡੈਡੀ ਤੇ ਮੇਰੇ ਚਾਚਾ ਚਾਚੀ ਦਾਦਾ ਦਾਦੀ ਨਾਲ ਕੀ ਵਰਤਾਓ ਕਰਦੇ ਆ। ਉਹ ਆਪਣੇ ਦਾਦਾ ਦਾਦੀ ਦਾ ਬਹੁਤ ਕਰਦਾ ਸੀ। ਉਹਨਾਂ ਨੂੰ ਚਾਹ ਪਾਣੀ ਫੜਾਉਣਾ, ਉਹਨਾਂ ਕੋਲ ਬੈਠ ਕੇ ਗੱਲਾਂ ਕਰਨੀਆਂ, ਉਹਨਾਂ ਦੀਆਂ ਲੱਤਾਂ ਘੁੱਟਣੀਆਂ, ਇਹ ਉਹਦਾ ਕੰਮ ਸੀ। ਤਾਂ ਸੁਖਦੇਵ ਸਿੰਘ ਤੇ ਜਸਵੀਰ ਕੌਰ ਵੀ ਅਰਦਾਸਾਂ ਕਰਦੇ ਕਿ ਰਾਜੂ ਆ ਜਿਹੜਾ ਪੜ੍ਹ ਲਿਖ ਕੇ ਵਧੀਆ ਨੌਕਰੀ ਤੇ ਲੱਗ ਜੇ। ਤੇ ਰਾਜੂ ਵੀ ਹਮੇਸ਼ਾ ਇਹੀ ਕਹਿੰਦਾ ਹੁੰਦਾ ਸੀ ਕਿ ਦਾਦਾ ਜੀ, ਜਦੋਂ ਮੈਂ ਪੜ੍ਹ ਲਿਖ ਕੇ ਨੌਕਰੀ ਤੇ ਲੱਗ ਗਿਆ ਨਾ, ਤਾਂ ਉਦੋਂ ਮੈਂ ਤੁਹਾਡੀ ਜ਼ਿੰਦਗੀ ਸੌਖੀ ਕਰ ਦੂੰਗਾ। ਹਾਂ, ਸੁਖਦੇਵ ਸਿੰਘ ਨੇ ਆਪਣੇ ਪੋਤੇ ਨੂੰ ਦੱਸਿਆ ਕਿ ਜਿਹੜੀ ਇੱਕ ਕਿੱਲਾ ਜ਼ਮੀਨ ਸੀ ਵੀ ਉਹ ਸਾਡੀ ਵਿਕ ਗਈ, ਵੀ ਹੁਣ ਸਾਡੇ ਕੋਲੇ ਕੁਛ ਵੀ ਨਹੀਂ, ਤੇ ਵੀ ਤੇਰੇ ਮੰਮੀ ਡੈਡੀ ਤੇ ਤੇਰੇ ਚਾਚਾ ਚਾਚੀ ਸਾਨੂੰ ਰੋਟੀ ਵੀ ਨਹੀਂ ਦਿੰਦੇਗੇ। ਤੇ ਇਸ ਗੱਲ ਤੋਂ ਰਾਜੂ ਬਹੁਤ ਦੁਖੀ ਹੁੰਦਾ ਸੀ। ਇੱਕ ਦਿਨ ਅੱਕ ਕੇ ਸੁਖਦੇਵ ਸਿੰਘ ਤੇ ਜਸਵੀਰ ਕੌਰ ਛੋਟੀ ਨੂੰਹ ਵੱਲ ਚਲੇ ਗਏ ਤੇ ਛੋਟੀ ਨੂੰਹ ਨੇ ਵੀ ਉੱਥੇ ਹੀ ਜਵਾਬ ਦੇਤਾ ਕਿ ਸਾਡੇ ਘਰ ਦੇ ਖਰਚੇ ਬਥੇਰੇ ਆ, ਤੁਸੀਂ ਤਾਂ ਵਿਹਲੇ ਰੋਟੀ ਭਾਲਦੇ ਹੋ, ਦੋ ਦੋ ਜਾਣਿਆਂ ਨੂੰ ਸਾਡੇ ਤੋਂ ਰੋਟੀ ਨਹੀਂ ਦਿੱਤੀ ਜਾਂਦੀ। ਸੁਖਦੇਵ ਸਿੰਘ ਦਾ ਮਨ ਬੜਾ ਦੁਖੀ ਹੋਇਆ ਤੇ ਉਹ ਰੋਣ ਲੱਗ ਗਿਆ। ਉਹ ਫਿਰ ਵਾਪਸ ਵੱਡੇ ਪੁੱਤ ਦੇ ਘਰ ਆ ਗਏ ਤੇ ਘਰ ਦੇ ਵਿੱਚ ਕੋਈ ਨਹੀਂ ਸੀ। ਰਾਜੂ ਜਦੋਂ ਪੜ੍ਹ ਕੇ ਆਇਆ ਤਾਂ ਉਹਨੇ ਵੇਖਿਆ ਕਿ ਮੇਰੇ ਦਾਦਾ ਦਾਦੀ ਅੱਜ ਚਾਚੀ ਵੱਲ ਗਏ ਸੀ, ਇੱਧਰ ਆ ਗਏ। ਉਹ ਜਾਂਦਾ ਦਾਦੇ ਦਾਦੀ ਕੋਲ ਤੇ ਕਹਿੰਦਾ ਕਿ ਤੁਸੀਂ ਉੱਧਰ ਨਹੀਂ ਗਏ ਸੀ? ਤਾਂ ਸੁਖਦੇਵ ਸਿੰਘ ਸਾਰੀ ਗੱਲ ਦੱਸਦਾ। ਰਾਜੂ ਨੂੰ ਇਸ ਗੱਲ ਦਾ ਦੁੱਖ ਲੱਗਦਾ। ਰਾਜੂ ਕਹਿੰਦਾ ਕਿ ਤੁਹਾਡੇ ਨਾਲ ਜਿਸ ਤਰ੍ਹਾਂ ਇਸ ਘਰ ਦੇ ਵਿੱਚ ਬਿਹੇਵ ਹੁੰਦਾ, ਤੁਸੀਂ ਸਾਰਾ ਦਿਨ ਭੁੱਖੇ ਰਹਿੰਦੇ ਹੋ, ਏਦੂੰ ਨਾਲੋਂ ਚੰਗਾ ਮੈਂ ਤੁਹਾਨੂੰ ਕਿੱਥੇ ਛੱਡ ਆਵਾਂ। ਉਹ ਕਹਿੰਦਾ ਵੀ ਦਾਦਾ ਜੀ, ਮੇਰੀ ਪੜ੍ਹਾਈ ਦਾ ਇੱਕ ਸਾਲ ਰਹਿ ਗਿਆ, ਤੁਸੀਂ ਬਸ ਇੱਕ ਸਾਲ ਔਖੇ ਸੌਖੇ ਮੇਰੇ ਨਾਲ ਚੱਲੋ। ਚਲੋ ਉਹ ਨਾ ਗੱਡੀ ਦੇ ਵਿੱਚ ਬਿਠਾਉਂਦਾ ਤੇ ਆਪਣੇ ਦਾਦਾ ਦਾਦੀ ਨੂੰ ਇੱਕ ਬਿਰਧ ਆਸ਼ਰਮ ਦੇ ਵਿੱਚ ਲੈ ਜਾਂਦਾ। ਉੱਥੋਂ ਦੇ ਮਾਲਕ ਨੂੰ ਕਹਿੰਦਾ ਕਿ ਇੱਕ ਸਾਲ ਲਈ ਤੁਸੀਂ ਮੇਰੇ ਦਾਦਾ ਦਾਦੀ ਨੂੰ ਇੱਥੇ ਰੱਖ ਲਓ, ਜਿਹੜਾ ਵੀ ਖਰਚਾ ਪਾਣੀ ਹੋਊਗਾ ਮੈਂ ਜਿਵੇਂ ਮਰਜ਼ੀ ਦੇਵਾਂ, ਮੈਂ ਆਪੇ ਦੇ ਕੇ ਜਾਊਂ, ਪਰ ਇਹਨਾਂ ਦੀ ਸੰਭਾਲ ਚੰਗੀ ਤਰ੍ਹਾਂ ਹੋਣੀ ਚਾਹੀਦੀ ਆ। ਉਹਦੇ ਦਾਦਾ ਦਾਦੀ ਕਹਿੰਦੇ ਕਿ ਪੁੱਤ, ਤੂੰ ਕਿੱਥੋਂ ਹਨਾ ਖਰਚਾ ਦੇਵੇਂਗਾ ਬਿਰਧ ਆਸ਼ਰਮ ਦਾ? ਤਾਂ ਰਾਜੂ ਕਹਿੰਦਾ ਕਿ ਕੋਈ ਗੱਲ ਨਹੀਂ ਦਾਦਾ ਦਾਦੀ, ਇਹ ਮੇਰੀ ਟੈਨਸ਼ਨ ਆ, ਤੁਸੀਂ ਇੱਥੇ ਬਸ ਟੈਨਸ਼ਨ ਫ੍ਰੀ ਹੋ ਕੇ ਰਹੋ ਤੇ ਮੈਂ ਹਰੇਕ ਹਫ਼ਤੇ ਤੁਹਾਡੇ ਕੋਲ ਗੇੜਾ ਮਾਰਿਆ ਕਰੂੰ। ਚਲੋ ਭਾਈ, ਸਮਾਂ ਲੰਘਦਾ ਗਿਆ। ਰਾਜੂ ਹਰ ਹਫ਼ਤੇ ਆਪਣੇ ਦਾਦਾ ਦਾਦੀ ਨੂੰ ਮਿਲਣ ਆਉਂਦਾ ਤੇ ਇੱਕ ਦਿਨ ਰਾਜੂ ਇੱਕ ਕੁੜੀ ਨੂੰ ਨਾਲ ਲੈ ਕੇ ਆਇਆ ਤੇ ਉਹ ਆਪਣੇ ਦਾਦਾ ਦਾਦੀ ਕੋਲ ਜਾ ਕੇ ਕਹਿੰਦਾ ਵੀ ਇਹਨੂੰ ਮਿਲੋ, ਇਹ ਨਾ ਮੇਰੀ ਕਾਲਜ ਦੀ ਫਰੈਂਡ ਆ। ਤੇ ਉਹਦੇ ਦਾਦਾ ਦਾਦੀ ਕਹਿੰਦੇ ਵੀ ਹਾਂ ਪੁੱਤ, ਕੀ ਨਾਮ ਆ ਤੇਰਾ? ਉਹ ਕਹਿੰਦੀ ਮੇਰਾ ਨਾਮ ਰੀਮਾ। ਚਲੋ ਜਾਣ ਪਛਾਣ ਕਰਾਉਂਦੇ ਆ ਤੇ ਸਮਝ ਉਹ ਵੀ ਜਾਂਦੇ ਆ ਹਨਾ ਵੀ ਇਹ ਇਹਦੀ ਗਰਲਫ੍ਰੈਂਡ ਆ, ਪਰ ਉਹ ਸ਼ਰਮਾਉਂਦਾ ਕੁਛ ਵੀ ਦੱਸਦਾ ਨਹੀਂ ਹੈਗਾ। ਉਹ ਦੋਨੋਂ ਆਪਣੇ ਦਾਦਾ ਦਾਦੀ ਕੋਲ ਬਹਿ ਕੇ ਕਾਫੀ ਗੱਲਾਂ ਮਾਰਦੇ ਆ। ਇਸ ਤਰ੍ਹਾਂ ਹੁਣ ਰੀਮਾ ਤੇ ਰਾਜੂ ਥੋੜ੍ਹੇ ਦਿਨਾਂ ਤੋਂ ਦਾਦਾ ਦਾਦੀ ਕੋਲ ਆਉਂਦੇ ਤੇ ਰਾਜੂ ਇਹੀ ਕਹਿੰਦਾ ਰਹਿੰਦਾ ਕਿ ਬਸ ਮੇਰੀ ਥੋੜ੍ਹੀ ਪੜ੍ਹਾਈ ਰਹਿ ਗਈ, ਜਦੋਂ ਮੈਨੂੰ ਨੌਕਰੀ ਮਿਲ ਗਈ ਨਾ, ਮੈਂ ਤੁਹਾਨੂੰ ਆਪਣੇ ਘਰੇ ਲੈ ਜਾਊਂਗਾ। ਇੱਕ ਸਾਲ ਬਾਅਦ ਰਾਜੂ ਦਾ ਡਿਪਲੋਮਾ ਪੂਰਾ ਹੋ ਗਿਆ ਤੇ ਉਹਨੇ ਟ੍ਰੇਨਿੰਗ ਦੇ ਵਾਸਤੇ ਕਿਤੇ ਬਾਹਰ ਜਾਣਾ ਸੀ। ਉਹਨੂੰ ਇਸ ਗੱਲ ਦੀ ਫਿਕਰ ਹੋ ਗਈ ਵੀ ਮੈਂ ਇੱਕ ਸਾਲ ਵਾਸਤੇ ਹੋਰ ਬਾਹਰ ਜਾਣਾ, ਦਾਦਾ ਦਾਦੀ ਨੂੰ ਬਿਰਧ ਆਸ਼ਰਮ ਰਹਿਣਾ ਪਊਗਾ ਤੇ ਇਹ ਇਹਨਾਂ ਨੂੰ ਮਿਲਣ ਕੌਣ ਆਇਆ ਕਰੂ। ਉਹ ਰੀਮਾ ਨੂੰ ਕਹਿੰਦਾ ਕਿ ਰੀਮਾ, ਮੇਰਾ ਜੀਅ ਨਹੀਂ ਕਰਦਾ ਟ੍ਰੇਨਿੰਗ ਤੇ ਜਾਣ ਨੂੰ, ਵੀ ਮੇਰੇ ਦਾਦਾ ਦਾਦੀ ਦਾ ਮੈਂ ਹੀ ਸਹਾਰਾ ਗਾ ਹਨਾ, ਵੀ ਇੱਕ ਸਾਲ ਤੱਕ ਮੇਰੇ ਤੋਂ ਤਾਂ ਆਇਆ ਹੀ ਨਹੀਂ ਜਾਣਾ, ਵੀ ਦਾਦਾ ਦਾਦੀ ਤਾਂ ਵਿਯੋਗ ਦੇ ਵਿੱਚੋਂ ਹੀ ਮਰ ਜਾਣਗੇ, ਵੀ ਇਹਨਾਂ ਨੂੰ ਇਹ ਲੱਗੂਗਾ ਵੀ ਕਿਤੇ ਰਾਜੂ ਵੀ ਸਾਨੂੰ ਛੱਡ ਗਿਆ। ਰੀਮਾ ਕਹਿੰਦੀ ਤੁਸੀਂ ਫਿਕਰ ਨਾ ਕਰੋ, ਤੁਸੀਂ ਆਪਣੀ ਟ੍ਰੇਨਿੰਗ ਤੇ ਜਾਓ, ਵੀ ਮੈਂ ਦਾਦਾ ਦਾਦੀ ਨੂੰ ਮਿਲ ਕੇ ਜਾਇਆ ਕਰੂੰ।
ਚਲੋ ਭਾਈ, ਉਹੀ ਗੱਲ ਹੋਈ, ਰਾਜੂ ਟ੍ਰੇਨਿੰਗ ਤੇ ਚਲਾ ਗਿਆ ਤੇ ਰੀਮਾ ਹਰ ਤੀਜੇ ਦਿਨ ਦਾਦਾ ਦਾਦੀ ਨੂੰ ਬਿਰਧ ਆਸ਼ਰਮ 'ਚ ਮਿਲਣ ਆਉਂਦੀ। ਰੀਮਾ ਦੇ ਮੰਮੀ ਪਾਪਾ ਪੜ੍ਹੇ ਲਿਖੇ ਸੀ ਤੇ ਉਹਨਾਂ ਨੂੰ ਪਤਾ ਸੀ ਕਿ ਰਾਜੂ ਨਾਲ ਇਹਦੀ ਦੋਸਤੀ ਆ, ਇਹ ਇੱਕ ਦੂਜੇ ਨੂੰ ਮਿਲਦੇ ਆ, ਤੇ ਉਹ ਰੀਮਾ ਨੂੰ ਰੋਕਦੇ ਨਹੀਂ ਸੀ ਕਿ ਤੂੰ ਰਾਜੂ ਦੇ ਦਾਦਾ ਦਾਦੀ ਨੂੰ ਕਿਉਂ ਮਿਲਣ ਜਾਂਦੀ ਆ। ਰਾਜੂ ਦੇ ਦਾਦਾ ਦਾਦੀ ਆਪਣੇ ਨੂੰਹ ਪੁੱਤਾਂ ਨੂੰ ਉਡੀਕਦੇ ਕਿ ਸ਼ਾਇਦ ਸਾਡੇ ਨੂੰਹ ਪੁੱਤ ਕਦੇ ਤਾਂ ਆਉਣਗੇ, ਪਰ ਨੂੰਹਾਂ ਪੁੱਤਾਂ ਨੇ ਕਦੇ ਵੀ ਇਹ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਬਜ਼ੁਰਗ ਕਿੱਥੇ ਰਹਿੰਦੇ ਆ, ਕਿਉਂਕਿ ਰਾਜੂ ਨੇ ਆਪਣੇ ਮੰਮੀ ਪਾਪਾ ਤੇ ਆਪਣੇ ਚਾਚਾ ਚਾਚੀ ਨੂੰ ਕਹਿ ਸੀ ਕਿ ਤੁਹਾਨੂੰ ਦਾਦਾ ਦਾਦੀ ਦੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ, ਮੈਂ ਹੈਗਾ ਉਹਨਾਂ ਨੂੰ ਸੰਭਾਲਣ ਵਾਲਾ। ਹੈਰਾਨੀ ਦੀ ਗੱਲ ਇਹ ਰਹੀ ਕਿ ਉਹਨਾਂ ਨੇ ਇਹ ਵੀ ਨਹੀਂ ਪੁੱਛਿਆ ਰਾਜੂ ਨੂੰ ਕਿ ਸਾਡੇ ਮਾਂ-ਪਿਓ ਕਿੱਥੇ ਨੇ, ਕਿਉਂਕਿ ਉਹ ਖਹਿੜਾ ਹੀ ਛੁਡਾਉਣਾ ਚਾਹੁੰਦੇ ਸੀ। ਸੁਖਦੇਵ ਸਿੰਘ ਤੇ ਜਸਵੀਰ ਕੌਰ ਦੇ ਦਿਨ ਵਧੀਆ ਲੰਘ ਰਹੇ ਸੀ। ਰੀਮਾ ਉਹਨਾਂ ਕੋਲ ਮਿਲਣ ਆਉਂਦੀ, ਗੱਲਾਂ ਬਾਤਾਂ ਕਰਦੀ। ਇੱਕ ਸਾਲ ਦਾ ਸਮਾਂ ਕਦੋਂ ਲੰਘ ਗਿਆ, ਪਤਾ ਹੀ ਨਹੀਂ ਲੱਗਿਆ। ਜਦੋਂ ਰਾਜੂ ਦੀ ਟ੍ਰੇਨਿੰਗ ਪੂਰੀ ਹੋਈ ਤਾਂ ਉਹ ਵਾਪਸ ਬਿਰਧ ਆਸ਼ਰਮ ਆਉਂਦਾ ਆਪਣੇ ਦਾਦਾ ਦਾਦੀ ਕੋਲ ਤੇ ਆ ਕੇ ਉਹਨਾਂ ਨੂੰ ਖੁਸ਼ਖਬਰੀ ਦਿੰਦਾ ਕਿ ਮੇਰੀ ਟ੍ਰੇਨਿੰਗ ਪੂਰੀ ਹੋ ਗਈ ਤੇ ਹੁਣ ਮੈਨੂੰ ਨੌਕਰੀ ਮਿਲ ਗਈ ਆ, ਬਸ ਅਗਲੇ ਹਫ਼ਤੇ ਮੈਂ ਤੁਹਾਨੂੰ ਇੱਥੋਂ ਲੈ ਕੇ ਜਾਊਂਗਾ। ਉਹਦੇ ਦਾਦਾ ਦਾਦੀ ਬਹੁਤ ਖੁਸ਼ ਹੁੰਦੇ ਆ। ਇੱਕ ਹਫ਼ਤੇ ਦੇ ਵਿੱਚ ਰਾਜੂ ਨੌਕਰੀ ਜੁਆਇਨ ਕਰਦਾ ਤੇ ਇੱਕ ਫਲੈਟ ਲੈ ਲੈਂਦਾ। ਫਲੈਟ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦਾ ਤੇ ਆਪਣੇ ਦਾਦਾ ਦਾਦੀ ਨੂੰ ਬਿਰਧ ਆਸ਼ਰਮ ਦੇ ਵਿੱਚੋਂ ਲੈ ਜਾਂਦਾ। ਉਸ ਤੋਂ ਬਾਅਦ ਰੀਮਾ ਦੇ ਮੰਮੀ ਡੈਡੀ ਨੂੰ ਰਾਜੂ ਤੇ ਬਹੁਤ ਮਾਣ ਮਹਿਸੂਸ ਹੁੰਦਾ, ਭਾਵੇਂ ਕਿ ਉਹਨਾਂ ਨੂੰ ਪਤਾ ਸੀ ਕਿ ਰਾਜੂ ਦੇ ਮੰਮੀ ਡੈਡੀ ਤੇ ਚਾਚਾ ਚਾਚੀ ਆਪਣੇ ਮਾਂ-ਬਾਪ ਦੀ ਸੰਭਾਲ ਨਹੀਂ ਕਰਦੇ, ਪਰ ਉਹਨਾਂ ਨੂੰ ਰਾਜੂ ਤੇ ਮਾਣ ਮਹਿਸੂਸ ਹੁੰਦਾ ਸੀ। ਉਹ ਕਹਿੰਦੇ ਸੀ ਕਿ ਜੇ ਇੱਕ ਬੱਚੇ ਕੋਲ ਸੰਸਕਾਰ ਹੈਗੇ ਨੇ, ਇਹ ਸੰਸਕਾਰ ਕਿ ਆਪਣੇ ਬਜ਼ੁਰਗਾਂ ਦੀ ਕਿਵੇਂ ਸੰਭਾਲ ਕਰਨੀ ਆ, ਤਾਂ ਉਹ ਸਭ ਤੋਂ ਅਮੀਰ ਆਦਮੀ ਆ ਦੁਨੀਆ ਦਾ। ਇਸ ਲਈ ਉਹਨਾਂ ਨੇ ਰਾਜੂ ਤੇ ਰੀਮਾ ਦੇ ਰਿਸ਼ਤੇ ਨੂੰ ਪ੍ਰਵਾਨਗੀ ਦੇਤੀ ਤੇ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਵਿਆਹ ਦੀ ਤਰੀਕ ਆ ਜਿਹੜੀ ਰੱਖ ਲਈ। ਹੁਣ ਰਾਜੂ ਦੇ ਦਾਦਾ ਦਾਦੀ ਕਹਿੰਦੇ ਕਿ ਵਿਆਹ ਤਾਂ ਤੂੰ ਕਰਵਾ ਰਿਹਾ, ਵੀ ਤੇਰੇ ਮੰਮੀ ਡੈਡੀ ਨੂੰ ਪਤਾ? ਉਹ ਕਹਿੰਦਾ ਵੀ ਮੈਨੂੰ ਆਪਣੇ ਮੰਮੀ ਡੈਡੀ ਤੋਂ ਪੁੱਛਣ ਦੀ ਲੋੜ ਨਹੀਂ। ਪਰ ਸੁਖਦੇਵ ਸਿੰਘ ਕਹਿੰਦਾ, ਨਹੀਂ ਪੁੱਤ, ਉਹਨਾਂ ਨੇ ਤੈਨੂੰ ਜਨਮ ਦਿੱਤਾ, ਪੜ੍ਹਾਇਆ, ਐਂ ਨਾ ਕਰ, ਉਹ ਤਾਂ ਜਿੱਦਾਂ ਦੇ ਹੈਗੇ ਹੈਗੇ ਆ, ਤੂੰ ਆਪਣੇ ਮੰਮੀ ਡੈਡੀ ਨੂੰ ਦੱਸ। ਚੱਲ ਆਪਣੇ ਦਾਦਾ ਦਾਦੀ ਦੇ ਕਹਿਣ ਤੇ ਰਾਜੂ ਆਪਣੇ ਵਿਆਹ ਦਾ ਕਾਰਡ ਲੈ ਕੇ ਆਪਣੇ ਮੰਮੀ ਡੈਡੀ ਕੋਲ ਤੇ ਚਾਚਾ ਚਾਚੀ ਕੋਲ ਜਾਂਦਾ ਤੇ ਉਹਦੇ ਮੰਮੀ ਡੈਡੀ ਉਹਦੇ ਗਲ ਪੈ ਜਾਂਦੇ ਆ ਕਿ ਤੂੰ ਇੰਨਾ ਵੱਡਾ ਫੈਸਲਾ ਕਰ ਲਿਆ ਤੇ ਸਾਨੂੰ ਦੱਸਿਆ ਵੀ ਨਹੀਂ। ਤਾਂ ਫਿਰ ਰਾਜੂ ਆਪਣੇ ਮੰਮੀ ਡੈਡੀ ਨੂੰ ਕਹਿੰਦਾ ਕਿ ਫੈਸਲਾ ਤਾਂ ਮੈਂ ਇੱਕ ਹੋਰ ਵੀ ਬਹੁਤ ਵੱਡਾ ਕੀਤਾ ਸੀ, ਉਹਦੇ ਬਾਰੇ ਤਾਂ ਤੁਸੀਂ ਪੁੱਛਿਆ ਨਹੀਂ। ਮੇਰੇ ਦਾਦਾ ਦਾਦੀ ਕਿੱਥੇ ਰਹੇ, ਦੋ ਸਾਲ ਹੋ ਗਏ, ਕਿਸ ਹਾਲਤ ਦੇ ਵਿੱਚ ਰਹੇ, ਉਹ ਤੁਹਾਡਾ ਪੁੱਛਣ ਦਾ ਫਰਜ਼ ਨਹੀਂ ਸੀ? ਮੇਰੀ ਜ਼ਿੰਦਗੀ ਦੇ ਵਿੱਚ ਇੰਟਰਫੇਅਰ ਕਰਨ ਦਾ ਤੁਹਾਡਾ ਫਰਜ਼ ਬਣਦਾ ਤੇ ਆਪਣੇ ਮਾਪਿਆਂ ਨੂੰ ਸਾਂਭਣ ਦਾ ਫਰਜ਼ ਨਹੀਂ ਬਣਦਾ? ਆਹ ਸੀ ਮੇਰੇ ਵਿਆਹ ਦਾ ਕਾਰਡ, ਆਉਣਾ ਹੋਇਆ ਆਇਓ, ਨਹੀਂ ਆਉਣਾ ਨਾ ਆਇਓ, ਕਿਉਂਕਿ ਮੇਰੇ ਸ਼ਗਨ ਵਿਹਾਰ ਕਰਨ ਨੂੰ ਮੇਰੇ ਦਾਦਾ ਦਾਦੀ ਹੈਗੇ ਨੇ। ਇਹ ਕਹਿ ਕੇ ਰਾਜੂ ਉੱਥੋਂ ਚਲਿਆ ਜਾਂਦਾ ਤੇ ਵਿਆਹ ਦਾ ਦਿਨ ਆ ਜਾਂਦਾ। ਰਾਜੂ ਦੇ ਮੰਮੀ ਡੈਡੀ ਤੇ ਚਾਚਾ ਚਾਚੀ ਸਾਰੇ ਰਾਜੂ ਦੇ ਵਿਆਹ ਤੇ ਪਹੁੰਚਦੇ ਆ। ਇਧਰੋਂ ਰੀਮਾ ਦੇ ਵੀ ਸਾਰੇ ਰਿਸ਼ਤੇਦਾਰ ਆਏ ਹੁੰਦੇ ਆ। ਰੀਮਾ ਤੇ ਰਾਜੂ ਦੇ ਵਿਆਹ ਦੀਆਂ ਸਾਰੀਆਂ ਰਸਮਾਂ ਉਹਦੇ ਦਾਦਾ ਦਾਦੀ ਨੇ ਕੀਤੀਆਂ। ਸਾਰੇ ਰਿਸ਼ਤੇਦਾਰ ਬੜੇ ਖੁਸ਼ ਹੋ ਰਹੇ ਸੀ ਕਿ ਰਾਜੂ ਕਿੰਨਾ ਸੰਸਕਾਰੀ ਮੁੰਡਾ, ਵੀ ਆਪਣੇ ਦਾਦਾ ਦਾਦੀ ਦੀ ਇੰਨੀ ਇੱਜ਼ਤ ਕਰਦਾ।
ਚਲੋ, ਰੀਮਾ ਤੇ ਰਾਜੂ ਦਾ ਵਿਆਹ ਹੋ ਜਾਂਦਾ, ਰੀਮਾ ਵਿਆਹ ਕੇ ਰਾਜੂ ਦੇ ਘਰ ਆ ਜਾਂਦੀ ਆ। ਪਰ ਵਿਆਹ ਤੋਂ ਬਾਅਦ ਵੀ ਰੀਮਾ ਨੇ ਆਪਣਾ ਬਿਹੇਵ ਨਹੀਂ ਬਦਲਿਆ। ਰੀਮਾ ਨੇ ਵੀ ਨੌਕਰੀ ਜੁਆਇਨ ਕਰ ਲਈ ਸੀ। ਉਹ ਆਪਣੇ ਦਾਦਾ ਦਾਦੀ ਦੀ ਵਧੀਆ ਸੰਭਾਲ ਕਰਦੇ, ਉਹਨਾਂ ਦੇ ਸਿਰ ਤੇ ਘਰ ਛੱਡ ਕੇ ਚਲੇ ਜਾਂਦੇ, ਉਹਨਾਂ ਨੂੰ ਵਧੀਆ ਖਾਣ ਪੀਣ ਦਿੰਦੇ, ਵਧੀਆ ਉਹਨਾਂ ਦੀ ਸੰਭਾਲ ਕਰਦੇ। ਤੇ ਸੁਖਦੇਵ ਸਿੰਘ ਤੇ ਜਸਵੀਰ ਕੌਰ ਦੀ ਜਾਣੋ ਉਮਰ ਵੱਧ ਗਈ ਸੀ, ਪਰ ਸੁਖਦੇਵ ਸਿੰਘ ਦੇ ਪੁੱਤ ਨੂੰਹਾਂ ਨੇ ਕਦੇ ਵੀ ਉਹਨੂੰ ਬੁਲਾਇਆ ਨਹੀਂ ਸੀ। ਸੁਖਦੇਵ ਸਿੰਘ ਦਾ ਵੱਡਾ ਮੁੰਡਾ ਇਹੀ ਸਮਝਦਾ ਸੀ ਕਿ ਮੇਰਾ ਪੁੱਤ ਮੇਰੇ ਤੋਂ ਇਸ ਲਈ ਦੂਰ ਹੋਇਆ ਕਿਉਂਕਿ ਮੇਰੇ ਮਾਂ-ਪਿਓ ਸਾਡੇ ਵਿੱਚ ਆ ਗਏ। ਪਰ ਉਹਨਾਂ ਨੇ ਕਦੇ ਵੀ ਇਹ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਮੂਲ ਨਾਲੋਂ ਕਹਿੰਦੇ ਵਿਆਜ ਪਿਆਰਾ ਹੁੰਦਾ, ਵੀ ਜੇ ਰਾਜੂ ਸੰਸਕਾਰੀ ਨਿਕਲਿਆ ਤਾਂ ਉਹ ਉਹਦੇ ਦਾਦਾ ਦਾਦੀ ਦੇ ਸੰਸਕਾਰ ਹੀ ਸੀ। ਰਾਜੂ ਦੇ ਪਾਪਾ ਤੇ ਮੰਮੀ ਨੇ ਇਹ ਗੱਲ ਕਦੇ ਵੀ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਜੇ ਸਾਡਾ ਪੁੱਤ ਆਪਣੇ ਦਾਦਾ ਦਾਦੀ ਦੀ ਸੰਭਾਲ ਕਰਦਾ, ਇਹਦੇ ਨਾਲ ਸਾਡੇ ਸੰਸਕਾਰਾਂ ਤੇ ਉਂਗਲ ਨਹੀਂ ਉੱਠ ਰਹੀ। ਪਰ ਉਹਨਾਂ ਨੂੰ ਇਹ ਲੱਗਦਾ ਸੀ ਕਿ ਆਪਣੇ ਦਾਦਾ ਦਾਦੀ ਦੀ ਵਜ੍ਹਾ ਨਾਲ ਰਾਜੂ ਨੇ ਸਾਨੂੰ ਇਗਨੋਰ ਕੀਤਾ। ਜ਼ਿੰਦਗੀ ਇਸੇ ਤਰ੍ਹਾਂ ਹੀ ਚੱਲਦੀ ਰਹਿੰਦੀ ਆ, ਚਾਹੇ ਕੋਈ ਕਿਸੇ ਨੂੰ ਇਗਨੋਰ ਕਰੇ, ਚਾਹੇ ਕੋਈ ਕਿਸੇ ਦੀ ਸੰਭਾਲ ਕਰੇ। ਪਰ ਇਹ ਜ਼ਰੂਰ ਆ ਕਿ ਜੇ ਅਸੀਂ ਬਜ਼ੁਰਗਾਂ ਦੀ ਸੰਭਾਲ ਕਰਦੇ ਹਾਂ ਤਾਂ ਸਮਾਜ ਦੇ ਵਿੱਚ ਸਾਡਾ ਜੋ ਰੁਤਬਾ ਬਣਦਾ, ਉਹਦੇ ਨਾਲ ਸਾਡਾ ਜਿਉਣਾ ਸੌਖਾ ਹੋ ਜਾਂਦਾ ਤੇ ਸਾਡੇ ਸਮਾਜ ਦੇ ਵਿੱਚ ਸਾਡੀ ਇੱਜ਼ਤ ਬਣੀ ਰਹਿੰਦੀ ਆ। ਹੁਣ ਰੀਮਾ ਤੇ ਰਾਜੂ ਦੀ ਕੁੱਖੋਂ ਇੱਕ ਛੋਟੀ ਜਿਹੀ ਪਿਆਰੀ ਜਿਹੀ ਬੇਟੀ ਨੇ ਜਨਮ ਲਿਆ। ਰਾਜੂ ਦੇ ਦਾਦਾ ਦਾਦੀ ਨੇ ਆਪਣੀ ਪੜੋਤੀ ਦੇ ਜਨਮ ਤੇ ਬਹੁਤ ਖੁਸ਼ੀ ਮਨਾਈ ਤੇ ਉਹ ਕਹਿੰਦੇ ਸੀ ਕਿ ਅਸੀਂ ਤਾਂ ਲਕਸ਼ਮੀ ਧੀ ਨੂੰ ਵੇਖਣ ਲਈ ਤਰਸ ਗਏ ਸੀ। ਅਸੀਂ ਜਦੋਂ ਸਾਡੇ ਔਲਾਦ ਹੋਈ ਆ, ਉਦੋਂ ਵੀ ਸੁੱਖਾਂ ਸੁੱਖੀਆਂ ਸੀ ਕਿ ਸਾਡੇ ਇੱਕ ਧੀ ਹੋਵੇ, ਸਾਡਾ ਦੁੱਖ ਸੁੱਖ ਸੁਣੇ। ਤੇ ਉਹ ਰੀਮਾ ਨੂੰ ਕਹਿੰਦੇ ਆ, ਪੁੱਤ, ਭਾਵੇਂ ਰੱਬ ਨੇ ਸਾਨੂੰ ਧੀ ਨਹੀਂ ਦਿੱਤੀ, ਪਰ ਤੂੰ ਸਾਨੂੰ ਧੀਆਂ ਨਾਲੋਂ ਵੀ ਵੱਧ ਕੇ ਆ ਤੇ ਤੇਰੀ ਧੀ ਸਾਨੂੰ ਉਸ ਤੋਂ ਵੀ ਵੱਧ ਕੇ ਆ। ਰੀਮਾ ਵੀ ਬਹੁਤ ਖੁਸ਼ ਹੋ ਜਾਂਦੀ ਆ। ਉਹ ਪੰਜ ਜਾਣੇ ਇੱਕ ਪਰਿਵਾਰ ਦੇ ਵਿੱਚ ਰਲ ਮਿਲ ਕੇ ਰਹਿੰਦੇ ਆ ਤੇ ਰਾਜੂ ਨੇ ਕਦੇ ਵੀ ਇਸ ਗੱਲ ਦਾ ਸ਼ਿਕਵਾ ਨਹੀਂ ਕੀਤਾ ਜਾਂ ਇਸ ਗੱਲ ਨੂੰ ਆਪਣੇ ਦਾਦਾ ਦਾਦੀ ਨੂੰ ਸੁਣਾਇਆ ਨਹੀਂ ਕਿ ਮੈਂ ਤੁਹਾਡੀ ਸੰਭਾਲ ਕਰਦਾ। ਹਾਂਜੀ ਦੋਸਤੋ, ਬਹੁਤ ਸਾਰੇ ਬੱਚੇ ਇਦਾਂ ਦੇ ਹੁੰਦੇ ਆ ਕਿ ਆਪਣੇ ਮਾਂ-ਪਿਓ ਦੀ ਪ੍ਰਾਪਰਟੀ ਆਪਣੇ ਨਾਮ ਕਰਨ ਤੋਂ ਬਾਅਦ ਉਹਨਾਂ ਦਾ ਬਿਹੇਵ ਆਪਣੇ ਮਾਂ-ਪਿਓ ਪ੍ਰਤੀ ਬਦਲ ਜਾਂਦਾ, ਪਰ ਇਦਾਂ ਨਹੀਂ ਹੋਣਾ ਚਾਹੀਦਾ। ਜੇ ਅਸੀਂ ਆਪਣੇ ਮਾਂ-ਪਿਓ ਦੀ ਪ੍ਰਾਪਰਟੀ ਤੇ ਆਪਣਾ ਹੱਕ ਸਮਝਦੇ ਆ ਤਾਂ ਸਾਨੂੰ ਉਹਨਾਂ ਦੀ ਸੰਭਾਲ ਦੀ ਜ਼ਿੰਮੇਵਾਰੀ ਵੀ ਲੈਣੀ ਚਾਹੀਦੀ ਆ। ਬਹੁਤ ਸਾਰੇ ਪੁੱਤ ਆ ਸਿਰਫ ਆਪਣੇ ਮਾਂ-ਪਿਓ ਦੀ ਪ੍ਰਾਪਰਟੀ ਤੇ ਅੱਖ ਰੱਖਦੇ ਆ ਤੇ ਪ੍ਰਾਪਰਟੀ ਨਾਂ ਕਰਾ ਕੇ ਉਹਨਾਂ ਦੀ ਬਾਤ ਵੀ ਨਹੀਂ ਪੁੱਛਦੇ। ਇਹੋ ਜਿਹੇ ਸੰਸਕਾਰ ਰੱਬ ਕਿਸੇ ਨੂੰ ਨਾ ਦੇਵੇ ਕਿ ਉਹਨਾਂ ਦੇ ਮਨ ਵਿੱਚ ਲਾਲਚ ਪੈਦਾ ਹੋਵੇ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਲਾਈਕ ਕਰਨਾ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।